ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਹਰਜਿੰਦਰ ਕੌਰ ਹੈ, ਮੈਂ ਪਿੰਡ ਕੋਲੀ ਦੀ ਰਹਿਣ ਵਾਲੀ ਹਾਂ। ਗੰਡਾ ਖੇੜੀ ਮੇਰੀ ਭਤੀਜੀ ਵਿਆਹੀ ਹੋਈ ਸੀ। ਤਾਂ ਜਦੋਂ ਹੀ ਇਹਨਾਂ ਦੇ ਘਰ ਥੋੜੀ ਬਹੁਤੀ ਲੜਾਈ ਹੋਈ ਸੀ ਤਾਂ ਮੈਨੂੰ 8 ਵਜੇ ਫੋਨ ਗਿਆ ਕਿ ਉਹਨਾਂ ਦੇ ਘਰੇ ਲੜਾਈ ਹੋਈ ਹੈ। ਤਾਂ ਮੈਂ ਜਦੋਂ ਇਹਨਾਂ ਦੀ ਸੁਣ ਕੇ ਮੈਂ ਫੋਨ ਲਗਾਇਆ ਆਪਣੀ ਭਤੀਜੀ ਨੂੰ ਤਾਂ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। 7 ਵਜੇ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਮੈਂ ਉਹਦੇ ਹਸਬੈਂਡ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਫੋਨ ਚੱਕਿਆ ਨਹੀਂ ਹੈਗਾ, ਮੇਰਾ ਫੋਨ ਕੱਟੀ ਜਾ ਰਹੇ ਸੀ। ਤਾਂ ਮੈਂ ਫਿਰ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਪਿੰਡ ਦੇ ਕਿਸੇ ਸਰਪੰਚ ਨੂੰ ਪੁੱਛੋ। ਤਾਂ ਮੈਂ ਆਪਣੇ ਭਤੀਜੇ ਨੂੰ ਸਰਪੰਚ ਦਾ ਨੰਬਰ ਮੰਗਾ ਕੇ ਕਿਤੋਂ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਆ, 2 ਘੰਟੇ ਬਾਅਦ ਅਸੀਂ ਤੁਹਾਡੀ ਗੱਲ ਕਰਵਾ ਦਾਂਗੇ ਜਾ ਕੇ। ਤਾਂ ਅਸੀਂ 2 ਘੰਟੇ ਦੀ ਵੇਟ ਕੀਤੀ, ਉਸ ਤੋਂ ਬਾਅਦ ਸਾਨੂੰ ਕੁਝ ਪਤਾ ਨਹੀਂ ਚੱਲਿਆ ਹੈਗਾ। ਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਕਿ ਨਾ ਤਾਂ ਫੋਨ ਬੇਟੀ ਚੱਕ ਰਹੀ ਹੈ ਤੇ ਨਾ ਹੀ ਉਹਦਾ ਹਸਬੈਂਡ ਚੱਕ, ਤੇ ਮੈਂ ਸੋਚਿਆ ਕਿ ਸ਼ਾਇਦ ਉਹਦੀ ਕੋਈ ਲੜਾਈ ਹੋ ਕੇ ਤੇ ਜਾਂ ਕਿਤੇ ਜ਼ਿਆਦਾ ਵੱਜ ਗਈ ਹੋਏ, ਕਿਤੇ ਹਸਪੀਟਲ ਲੈ ਗਏ ਹੋਣ ਉਹਦੇ ਇਲਾਜ ਵਾਸਤੇ। ਤਾਂ ਮੈਂ ਆਪਣੇ ਗਵਾਂਢੀਆਂ ਨੂੰ ਤੇ ਮੁੰਡੇ ਨੂੰ ਤਾਂ ਆਪਣੇ ਸਹੁਰਾ ਸਾਹਿਬ ਨੂੰ ਲੈ ਕੇ ਤਾਂ ਮੈਂ ਇੱਥੇ ਪਹੁੰਚੀ। ਤਾਂ ਮੇਰੇ ਆਂਦਿਆਂ ਨੂੰ ਇੱਥੇ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਸੀ। ਤਾਂ ਉਹ ਪੁੱਛਣ ਲੱਗੇ ਵੀ ਤੁਸੀਂ ਕੌਣ? ਮੈਂ ਕਿਹਾ ਵੀ ਮੇਰੀ ਇਹ ਇੱਥੇ ਭਤੀਜੀ ਸੀ। ਤਾਂ ਕਹਿੰਦੇ ਜੀ ਕੋਈ ਲੜਾਈ ਲੜੋਈ ਸੀ? ਮੈਂ ਕਿਹਾ ਹਾਂਜੀ, ਵੀ ਇਹਨਾਂ ਦੀ ਅੱਜ ਤਾਂ ਅਸੀਂ ਵਿਆਹ ਤੋਂ ਹੀ ਆਏ ਸੀ। ਵਿਆਹ ਤੋਂ ਆਏ ਸੀ ਤਾਂ ਮੇਰੀ ਸਿਸਟਰ ਛੱਡ ਕੇ ਗਈ ਸੀ ਇਹਨਾਂ ਨੂੰ 5 ਵਜੇ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਥੋੜੀ ਬਹੁਤੀ ਲੜਾਈ ਹੋਈ ਤੇ ਇਹਨਾਂ ਦਾ ਫੋਨ ਨਹੀਂ ਲੱਗਿਆ ਹੈਗਾ ਕੋਈ ਵੀ, ਤਾਂ ਫੋਨ ਹਸਬੈਂਡ ਕੱਟੀ ਜਾ ਰਹੇ ਸੀ। ਤਾਂ ਫਿਰ ਜਦੋਂ ਮੈਨੂੰ ਪਤਾ ਲੱਗਿਆ ਕਿ ਕੁਝ ਵੀ ਖਬਰ ਨਹੀਂ ਆਈ ਤਾਂ ਮੈਂ ਇੱਥੇ ਆਈ। ਤਾਂ ਅੱਗੇ ਆ ਕੇ ਦੇਖਿਆ ਤਾਂ ਉਹ ਕਹਿੰਦੇ ਵੀ ਤੁਸੀਂ ਕੌਣ ਲੱਗਦੇ ਹੋ? ਮੈਂ ਕਿਹਾ ਮੈਂ ਉਹਦੀ ਭੂਆ ਲੱਗਦੀ ਹਾਂ। ਕਹਿੰਦੇ ਅੰਦਰ ਕਾਰਵਾਈ ਚੱਲ ਰਹੀ ਹੈ। ਤਾਂ ਮੈਂ ਸੋਚਿਆ ਕਿ ਸ਼ਾਇਦ ਅੰਦਰ ਕੋਈ ਫੈਸਲਾ ਹੋਏਗਾ। ਤਾਂ ਕਹਿੰਦੇ ਵੀ ਕੁੜੀ ਨੂੰ ਤਾਂ ਮਾਰਤਾ। ਤਾਂ ਮੈਂ ਰੋਣ ਪਿੱਟਣ ਲੱਗ ਗਈ। ਮੈਂ ਕਿਹਾ ਮੈਨੂੰ ਅੰਦਰ ਜਾਣ ਦਿਓ। ਕਹਿੰਦੇ ਨਹੀਂ, ਅੰਦਰ ਨਹੀਂ ਜਾਣਾ ਹੈਗਾ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ
ਕੋਈ ਨਹੀਂ।
ਉਸ ਤੋਂ ਬਾਅਦ ਇਹਨਾਂ ਨੇ ਕਹਿਣ ਲੱਗੇ ਵੀ ਉੱਥੇ ਲੈ ਕੇ ਜਾਣੀ ਆ ਹਸਪੀਟਲ। ਮੈਂ ਕਿਹਾ ਨਹੀਂ, ਮੈਂ ਆਪਣੇ ਮੇਰੇ ਪੇਕਿਆਂ ਨੂੰ ਮੈਂ ਫੋਨ ਕੀਤਾ ਵੀ ਆ ਜਾਓ, ਕੁੜੀ ਤਾਂ ਇਹਨਾਂ ਨੇ ਮਾਰਤੀ। ਇਹਨਾਂ ਨੇ ਗੱਠ ਬੰਨੀ ਹੋਈ ਸੀ, ਟੈਂਪੂ ਮੰਗਾਇਆ ਇਥੋਂ, ਸਰਪੰਚ ਦਾ ਟੈਂਪੂ ਮੰਗਾਇਆ ਪੁਲਿਸ ਵਾਲਿਆਂ ਨੇ। ਤਾਂ ਉਹਨਾਂ ਨੇ ਪਿੱਛੇ ਟੈਂਪੂ 'ਚ ਪਾ ਕੇ ਤਾਂ ਸਿੱਧਾ ਹਸਪੀਟਲ। ਮੈਂ ਬੜਾ ਰੋਕਿਆ ਕਿ ਮੇਰੇ ਪੇਕੇ ਆ ਰਹੇ ਨੇ, ਤੁਸੀਂ ਇਹਨੂੰ ਨਹੀਂ ਲੈ ਕੇ ਜਾ ਸਕਦੇ। ਤਾਂ ਉਹਨਾਂ ਨੇ ਇਹਨੂੰ ਸਰਕਾਰੀ ਹਸਪੀਟਲ ਲੈ ਕੇ ਗਏ। ਕਹਿੰਦੇ ਪੋਸਟਮਾਰਟਮ।
ਕਾਹਦੇ ਨਾਲ ਮਾਰਿਆ ਕੁੜੀ ਨੂੰ?
ਤੇਜ਼ ਹਥਿਆਰਾਂ ਨਾਲ ਮਾਰਿਆ। ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਇਹਦੇ ਸਿਰ ਦੇ ਵਿੱਚ ਸਰੀਏ ਦਾ ਕੁਝ ਮਾਰਿਆ ਹੋਇਆ ਵੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ? ਕਿੰਨਾ ਟਾਈਮ ਹੋ ਗਿਆ? ਕਿੰਨੇ ਕੋਈ ਬੱਚੇ ਵਗੈਰਾ ਵੀ?
ਹਲੇ 6-7 ਸਾਲ ਹੋਏ ਸੀ, ਦੋ ਬੱਚੀਆਂ ਸੀ ਛੋਟੀਆਂ ਛੋਟੀਆਂ।
ਲੜਾਈ ਦਾ ਕਾਰਨ ਕੀ ਰਹਿੰਦਾ ਸੀ?
ਬਸ ਇਹ ਘਰ ਦਾ ਘਰੇਲੂ ਝਗੜਾ। ਹਾਂਜੀ।
ਤੇ ਪਹਿਲੇ ਪੁਲਿਸ ਨੂੰ ਇਤਲਾਹ ਵਗੈਰਾ ਕੋਈ ਕੀਤੀ ਸੀ?
ਹਾਂਜੀ, ਬਹੁਤ ਵਾਰੀ ਇਹਨਾਂ ਨੂੰ ਕਿਹਾ ਏ। ਇਹ ਕੁੜੀ ਨੂੰ ਅੰਦਰ ਬਿਠਾ ਲੈਂਦੇ ਸੀ ਤਾਂ ਗੱਲਬਾਤ ਕਰਕੇ ਕਹਿ ਦਿੰਦੇ ਸੀ ਵੀ ਤੂੰ ਆਪਣਾ ਘਰ ਵਸਾ।
ਹੁਣ ਕੋਈ ਅਰੈਸਟ ਵਗੈਰਾ ਪਾਈ ਉਹਨਾਂ ਨੇ, ਕਿਸੇ ਨੂੰ ਫੜਿਆ?
ਇਹਨਾਂ ਨੇ ਕਿਸੇ ਨੂੰ ਨਹੀਂ ਜੀ ਫੜਿਆ ਹੈਗਾ। ਕੱਲ 7 ਵਜੇ ਦੀ ਗੱਲ ਹੋਈ ਪਈ ਹੈ। ਡੈੱਡ ਬੋਡੀ ਵੀ ਇਹਨਾਂ ਨੇ ਉੱਥੇ ਹਸਪੀਟਲ ਪਹੁੰਚਾ ਦਿੱਤੀ ਹੈ। ਸਾਡੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਹੈ।
ਰਾਤ ਹੀ ਦਰਖਾਸਤ ਦਿੱਤੀ ਸੀ?
ਅਸੀਂ ਤਾਂ ਰਾਤ ਹੀ ਪਹੁੰਚ ਗਏ ਸੀ ਸਾਰੇ, ਅਸੀਂ ਰਾਤ ਹੀ ਆਏ ਸੀ। ਇਹਨਾਂ ਨੇ ਕਿਹਾ ਕੋਈ ਨਾ ਤੁਸੀਂ ਮੈਨੂੰ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਹੁਣ ਕਿਸੇ ਨੂੰ ਨਾ ਬੁਲਾਵੋ, ਤੁਸੀਂ ਸਵੇਰ ਦਾ ਟਾਈਮ ਰੱਖੋ। ਜੇ ਜਿਨ੍ਹਾਂ ਦੀ ਕੁੜੀ ਦੀ ਗੱਠ ਵੱਜੀ ਹੋਏਗੀ, ਉਹ ਕਿਵੇਂ ਰਾਤ ਕੱਟਣਗੇ?
ਮਾਮਲਾ ਆਇਆ ਜਿਹੜਾ ਮਰਡਰ ਦਾ, ਕੀ ਹੈ ਸਾਰਾ ਮਾਮਲਾ?
ਹਾਂਜੀ, ਇੱਕ ਰਮਨਦੀਪ ਕੌਰ ਕੁੜੀ ਹੈ, ਵਾਈਫ ਆਫ ਗੁਰਮੀਤ ਸਿੰਘ। ਇਹ 28 29 ਸਾਲ ਇਹਦੀ ਏਜ ਹੈ। ਇਹਨੂੰ 10 ਕੁ ਸਾਲ ਹੋ ਗਏ ਵਿਆਹ ਨੂੰ ਤੇ ਇਹਦੇ ਦੋ ਬੱਚੇ ਨੇ, ਦੋ ਕੁੜੀਆਂ ਨੇ, ਇੱਕ 8 ਸਾਲ ਦੀ, ਇੱਕ 5 ਸਾਲ ਦੀ। ਇਹ ਅਗਾਲਾ ਪਿੰਡ ਹੈ ਜੀ ਇੱਧਰ ਸ਼ਾਹਬਾਦ ਕੋਲੇ, ਉਹ ਹਰਿਆਣੇ 'ਚ। ਤੇ ਇਹਦੀ ਰਾਤ ਇਹਦੇ ਘਰੇ ਹੀ ਖੇੜੀ ਗੰਡਿਆਂ ਕਰੀਬ 8-9 ਵਜੇ, 9 9:30 ਦੀ ਗੱਲ ਹੈ, ਇਹਦੇ ਕੋਈ ਲੜਾਈ ਝਗੜਾ ਹੋਇਆ ਤਾਂ ਇਹਦੀ ਉੱਥੇ ਮਤਲਬ ਖੂਨ ਵਿੱਚ, ਜਦੋਂ ਅਸੀਂ ਗਏ ਤਾਂ ਖੂਨ ਵਿੱਚ ਲਿਬੜੀ ਹੋਈ ਡੈੱਡ ਬੋਡੀ ਪਈ ਸੀ, ਜਿਹੜਾ ਇਹਨੇ ਰੋਡ ਨਾਲ ਜਾਂ ਹੋਰ ਫੂਕਣੀ ਨਾਲ, ਕੁਝ ਚੀਜ਼ਾਂ ਨਾਲ ਇਹਦੀ ਮਾਰਤਾ, ਇਹਦੀ ਡੈਥ ਹੋ ਗਈ। ਉਹ ਤੋਂ ਬਾਅਦ ਅਸੀਂ ਇਹਦੀ ਬੋਡੀ ਨੂੰ ਉੱਥੋਂ ਚੱਕ ਕੇ ਪੋਸਟਮਾਰਟਮ ਲਈ ਭੇਜਿਆ, ਫੋਰੈਂਸਿਕ ਦੀ ਟੀਮ ਆਈ, ਸਾਰੇ ਅਸੀਂ ਐਫਰਟਸ ਕੀਤੇ ਤੇ ਉਹ ਤੋਂ ਬਾਅਦ ਹੁਣ ਅਸੀਂ ਪਰਚਾ ਦੇ ਰਹੇ ਹਾਂ ਜੀ ਉਹਦੇ ਭਰਾ ਦੇ, ਲੜਕੀ ਦੇ ਫਾਦਰ ਹੈ ਨਹੀਂ, ਬ੍ਰਦਰ ਦੇ ਸਿਮਰਨਜੀਤ ਸਿੰਘ ਦੇ ਬਿਆਨ ਤੇ।
ਕਿੰਨੇ ਬੰਦਿਆਂ ਦੇ ਪਰਚੇ ਦੇ ਟੋਟਲ?
ਇਹ ਜੀ ਚਾਰ ਬੰਦਿਆਂ ਦਾ ਨਾਮ ਲਿਖਾਇਆ ਜੀ। ਇੱਕ ਉਹਦਾ ਘਰ ਵਾਲਾ ਗੁਰਮੀਤ ਸਿੰਘ, ਇੱਕ ਉਹਦਾ ਸਹੁਰਾ ਹਾਕਮ ਸਿੰਘ, ਇੱਕ ਜਰਨੈਲ ਕੌਰ ਉਹਦੀ ਸੱਸ ਹੈ ਜੀ, ਇੱਕ ਤਾਇਆ ਜੀ। ਚਾਰ ਜਣਿਆਂ ਤੇ ਪਰਚਾ।
ਕੀ ਕਾਰਨ ਸੀਗਾ ਸਰ?
ਕਾਰਨ ਕੀ ਹੈ ਲੜਾਈ ਦਾ?
ਕਾਰਨ ਜੀ ਹਜੇ ਐਗਜ਼ੈਕਟ ਤਾਂ ਦੇਖੋ ਤਫਤੀਸ਼ ਦਾ ਕਾਰਨ ਹੈ, ਬਾਕੀ ਜਿਵੇਂ ਘਰੇਲੂ ਲੜਾਈ ਝਗੜਾ ਹੁੰਦਾ, ਮਤਲਬ ਹਜੇ ਤੱਕ ਤਾਂ ਇਹੀ ਕਾਰਨ ਸੀਗਾ, ਕਿਸੇ ਗੱਲ ਤੇ ਕੋਈ ਲੜਾਈ ਝਗੜਾ ਹੋ ਗਿਆ, ਪਹਿਲਾਂ ਵੀ ਮਾੜਾ ਮੋਟਾ ਚੱਲਦਾ ਸੀਗਾ ਤੇ ਇਹ ਕਾਰਨ ਤਾਂ ਇਹੀ ਹੈ ਜੋ ਘਰੇਲੂ
ਕੋਈ ਅਰੈਸਟ ਵਗੈਰਾ?
ਕਿੰਨੀ ਕੁ ਉਮਰ ਦੱਸੀ ਜਾ ਰਹੀ ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਲੜਕੀ ਦੀ?
ਡੋਮੈਸਟਿਕ ਵਾਇਲੈਂਸ। ਹਾਂਜੀ। ਹਾਂਜੀ।
ਲੜਕੀ ਦੀ ਉਮਰ ਕਿੰਨੀ ਕੁ ਹੈ?
ਕਰੀਬ 30 ਕੁ ਸਾਲ ਹੈ ਜੀ।
ਕੋਈ ਅਰੈਸਟ ਹੋਈ ਹੈ ਸਰ ਕੋਈ?
ਹਾਂਜੀ, ਡਿਟੇਨ ਕੀਤਾ ਜੀ ਉਹਦੇ ਹਸਬੈਂਡ ਨੂੰ ਅਸੀਂ। ਹਾਂਜੀ, ਉਹ ਪਰਚਾ ਦੇ ਕੇ ਅਸੀਂ ਕਰਾਂਗੇ ਕਾਰਵਾਈ।
ਸਰ, ਕੱਲਾ ਹਸਬੈਂਡ ਦੀ ਪਰਚਾ ਜਾਂ ਉਸ ਪਰਿਵਾਰ ਦੇ?
ਚਾਰ ਜਣਿਆਂ ਤੇ ਜੀ, ਉਹਦੇ ਹਸਬੈਂਡ, ਉਹਦੇ ਲੜਕੀ ਦੇ ਸੱਸ ਸਹੁਰੇ ਤੇ, ਤੇ ਤਾਇਆ ਜੀ ਇੱਕ, ਤੇ ਇੱਕ ਲੜਕਾ ਹੋ ਗਿਆ ਗੁਰਮੀਤ ਸਿੰਘ ਉਹਦਾ ਘਰ ਵਾਲਾ।